ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫਿਰ ਵੀਡੀਓ ਨੂੰ ਲਾਈਕ ਤੇ ਕਮੈਂਟ ਕਰ ਦਿਓ। ਅੱਜ ਦੀ ਸਾਖੀ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਦੋਂ ਇੱਕ ਰਾਖਸ਼ ਨੇ ਆਪਣੇ ਢਿੱਡ ਦੇ ਅੰਦਰ ਲੈ ਗਿਆ ਤਾਂ ਕੀ ਹੋਇਆ, ਤਾਂ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਬਾਹਰ ਕਿਵੇਂ ਕੱਢਿਆ। ਆਓ ਇਸ ਸਾਖੀ ਵਿੱਚ ਜਾਣਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਸੰਸਾਰਿਕ ਯਾਤਰਾ ਕਰਦੇ ਹੋਏ ਇੱਕ ਦਿਨ ਰਸਤੇ ਵਿੱਚ ਚੱਲਦੇ ਚੱਲਦੇ ਭਾਈ ਮਰਦਾਨਾ ਜੀ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ। ਰਸਤੇ ਦੇ ਵਿੱਚ ਇੱਕ ਸੰਘਣਾ ਜੰਗਲ ਆਇਆ, ਜਿਸ ਵਿੱਚ ਕਈ ਪ੍ਰਕਾਰ ਦੇ ਫਲਾਂ ਦੇ ਰੁੱਖ ਸਨ ਤੇ ਫਲ ਲੱਗੇ ਹੋਏ ਸਨ। ਪਰ ਹੈਰਾਨੀ ਵਾਲੀ ਗੱਲ ਇਹ ਸੀ, ਉਸ ਜੰਗਲ ਦੇ ਵਿੱਚ ਇੱਕ ਵੀ ਜੀਵ ਜੰਤੂ ਨਹੀਂ ਨਹੀਂ ਦਿਖਾਈ ਦੇ ਰਿਹਾ ਸੀ। ਉਸ ਜੰਗਲ ਵਿੱਚ ਕੋਈ ਵੀ ਜਾਨਵਰ ਨਾ ਹੋਣ ਕਰਕੇ ਸਾਰੇ ਪੇੜ ਪੌਦੇ ਫਲਾਂ ਦੇ ਨਾਲ ਭਰੇ ਹੋਏ ਸਨ, ਕਿਉਂਕਿ ਉਹਨਾਂ ਫਲਾਂ ਨੂੰ ਖਾਣ ਵਾਲਾ ਕੋਈ ਵੀ ਜਾਨਵਰ ਹੀ ਉਸ ਜੰਗਲ ਵਿੱਚ ਨਹੀਂ ਸੀ। ਚੱਲਦੇ ਚੱਲਦੇ ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ, ਗੁਰੂ ਜੀ, ਦੇਰ ਤੁਸੀਂ ਇੱਥੇ ਆਰਾਮ ਕਰ ਲਵੋ, ਕਿਉਂਕਿ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਹੈ ਤੇ ਮੈਂ ਇਸ ਜੰਗਲ ਵਿੱਚੋਂ ਮਨਪਸੰਦ ਫਲ ਖਾ ਕੇ ਆਪਣਾ ਢਿੱਡ ਭਰ ਲਵਾਂ। ਪਰ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਇਸ ਜੰਗਲ ਵਿੱਚ ਰੁਕਣਾ ਸਾਡੇ ਲਈ ਠੀਕ ਨਹੀਂ ਹੈ। ਤੂੰ ਇਸ ਜੰਗਲ ਦੀ ਖੂਬਸੂਰਤੀ ਨੂੰ ਦੇਖ ਕੇ ਇਸ ਨੂੰ ਚੰਗਾ ਨਾ ਸਮਝ, ਕਿਉਂਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਜੀਵ ਜੰਤੂ ਜਾਨਵਰ ਦਿਖਾਈ ਨਹੀਂ ਦੇ ਰਿਹਾ। ਮਰਦਾਨਿਆ, ਵਾਹਿਗੁਰੂ ਵਾਹਿਗੁਰੂ ਜਪਦਾ ਹੋਇਆ ਮੇਰੇ ਪਿੱਛੇ ਤੁਰਦਾ ਆ। ਭਾਈ ਮਰਦਾਨਾ ਜੀ ਨੂੰ ਭੁੱਖ ਬਹੁਤ ਤੇਜ਼ ਲੱਗੀ ਹੋਈ ਸੀ। ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਜੀ ਨੂੰ ਖਿੱਝ ਕੇ ਕਿਹਾ, ਜਿੱਥੇ ਵੀ ਕੋਈ ਮੇਰੇ ਖਾਣ ਦੇ ਲਾਇਕ ਚੀਜ਼ ਹੁੰਦੀ ਹੈ, ਉੱਥੇ ਹੀ ਤੁਸੀਂ ਮੈਨੂੰ ਮਨ੍ਹਾ ਕਰ ਦਿੰਦੇ ਹੋ ਅਤੇ ਕੋਈ ਵੀ ਚੀਜ਼ ਵਸਤੂ ਖਾਣ ਨਹੀਂ ਦਿੰਦੇ। ਮੈਂ ਤੁਹਾਡੇ ਨਾਲ ਰਹਿ ਰਹਿ ਕੇ ਕਿਸੇ ਦਿਨ ਇਸੇ ਤਰ੍ਹਾਂ ਹੀ ਭੁੱਖਾ ਮਰ ਜਾਣਾ ਹੈ ਤੇ ਮੇਰੀ ਦੇਹ ਵੀ ਇਸੇ ਧਰਤੀ ਤੇ ਪਈ ਰਹਿਣੀ ਹੈ। ਕਿਸੇ ਨੇ ਮੇਰੀ ਕਬਰ ਵੀ ਨਹੀਂ ਖੋਦਣੀ। ਤੁਸੀਂ ਆਪ ਤਾਂ ਉਜੜੇ ਹੀ ਹੋ ਤੇ ਮੈਨੂੰ ਵੀ ਨਾਲ ਉਜਾੜਿਆ ਹੋਇਆ ਹੈ। ਤੁਹਾਨੂੰ ਪਤਾ ਵੀ ਹੈ ਕਿ ਮੈਂ ਬਹੁਤੀ ਭੁੱਖ ਬਰਦਾਸ਼ਤ ਨਹੀਂ ਕਰ ਸਕਦਾ, ਵੀ ਤੁਸੀਂ ਮੈਨੂੰ ਇਸ ਜੰਗਲ ਵਿੱਚੋਂ ਫਲ ਖਾਣ ਤੋਂ ਰੋਕ ਰਹੇ ਹੋ। ਇੰਨੀ ਗੱਲ ਕਹਿ ਕੇ ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਤੋਂ ਆਗਿਆ ਲਏ ਬਿਨਾਂ ਹੀ ਜੰਗਲ ਵਿੱਚ ਫਲ ਖਾਣ ਲਈ ਚਲੇ ਗਏ ਤੇ ਫਲ ਖਾਣ ਲੱਗ ਪਏ। ਭਾਈ ਮਰਦਾਨਾ ਜੀ ਦਾ ਫਲ ਖਾ ਕੇ ਹੁਣ ਢਿੱਡ ਭਰ ਚੁੱਕਿਆ ਸੀ, ਪਰ ਲਾਲਚ ਵਿੱਚ ਆ ਕੇ ਉਹ ਹੋਰ ਫਲ ਖਾਣ ਲੱਗ ਪਏ। ਤੇ ਉਸ ਜੰਗਲ ਦੇ ਵਿੱਚ ਇੱਕ ਡਰਾਉਣਾ ਰਾਖਸ਼ ਰਹਿੰਦਾ ਸੀ, ਜਿਸ ਦੀ ਪਹਾੜ ਜਿੱਡੀ ਦੇਹ ਸੀ, ਪਹਾੜ ਦੀਆਂ ਗੁਫਾ ਵਰਗੀਆਂ ਉਸ ਦੀਆਂ ਨਾਸਾਂ ਸਨ। ਉਸ ਰਾਖਸ਼ ਨੇ ਨੇੜੇ ਤੇੜੇ ਦੇ ਸਾਰੇ ਜਾਨਵਰ ਖਾ ਲਏ ਸੀ ਅਤੇ ਉਸ ਜੰਗਲ ਵਿੱਚ ਡਰਦਾ ਹੋਇਆ ਕੋਈ ਜਾਨਵਰ ਨਹੀਂ ਆਉਂਦਾ ਸੀ ਤੇ ਨਾ ਹੀ ਕੋਈ ਇਨਸਾਨ ਉਸ ਜੰਗਲ ਵਿੱਚ ਜਾਂਦਾ ਸੀ। ਭਾਈ ਮਰਦਾਨਾ ਜੀ ਆਪਣੇ ਮੂੰਹ ਧਿਆਨ ਉਸ ਜੰਗਲ ਵਿੱਚ ਫਲ ਖਾ ਰਹੇ ਸਨ। ਜਦੋਂ ਉਸ ਰਾਖਸ਼ ਨੂੰ ਪੇੜਾਂ ਦੇ ਨਾਲ ਛੇੜਛਾੜ ਦੀ ਆਵਾਜ਼ ਸੁਣਾਈ ਦਿੱਤੀ ਤਾਂ ਤਾਂ ਉਸ ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਆ ਕੇ ਦਬੋਚ ਲਿਆ ਤੇ ਉਹਨਾਂ ਨੂੰ ਸਿੱਧਾ ਹੀ ਆਪਣੇ ਮੂੰਹ ਵਿੱਚ ਨਿਗਲ ਗਏ। ਜਦੋਂ ਭਾਈ ਮਰਦਾਨਾ ਜੀ ਨਾਲ ਇਹ ਘਟਨਾ ਵਾਪਰੀ ਤਾਂ ਤਾਂ ਉਹ ਬਹੁਤ ਡਰ ਗਏ। ਮੂੰਹ ਤੋਂ ਤਾਂ ਕੁਝ ਨਾ ਬੋਲ ਸਕੇ, ਪਰ ਆਪਣੇ ਮਨ ਹੀ ਮਨ ਗੁਰੂ ਨਾਨਕ ਦੇਵ ਜੀ ਨੂੰ ਧਿਆਉਣ ਲੱਗ ਪਏ ਤੇ ਬੇਨਤੀ ਕਰਨ ਲੱਗੇ, ਗੁਰੂ ਜੀ ਮੇਰੀ ਰੱਖਿਆ ਕਰੋ, ਮੇਰੀ ਮੱਤ ਮਾਰੀ ਗਈ ਸੀ, ਜਿਹੜੇ ਮੈਂ ਤੁਹਾਨੂੰ ਜਾਣੇ ਅਣਜਾਣੇ ਵਿੱਚ ਬੁਰੇ ਸ਼ਬਦ ਕਹਿ ਬੈਠਾ। ਹੇ ਕਿਰਪਾਲੂ, ਮੈਨੂੰ ਇਸ ਰਾਖਸ਼ ਤੋਂ ਬਚਾ ਲਵੋ। ਜਾਣੀ ਜਾਣ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੀ ਪੁਕਾਰ ਸੁਣ ਗਈ ਤੇ ਉਹ ਭਾਈ ਮਰਦਾਨਾ ਜੀ ਨੂੰ ਬਚਾਉਣ ਲਈ ਚੱਲ ਪਏ। ਗੁਰੂ ਨਾਨਕ ਦੇਵ ਜੀ ਉਸ ਰਾਖਸ਼ ਦੇ ਸਾਹਮਣੇ ਖੜ੍ਹੇ ਹੋ ਗਏ ਤਾਂ ਕਿ ਉਹ ਉਸ ਰਾਖਸ਼ ਦੀਆਂ ਨਜ਼ਰਾਂ ਵਿੱਚ ਆ ਸਕਣ। ਜਿਵੇਂ ਹੀ ਉਸ ਰਾਖਸ਼ ਨੇ ਗੁਰੂ ਸਾਹਿਬ ਜੀ ਨੂੰ ਦੇਖਿਆ, ਉਸੇ ਵੇਲੇ ਉਸ ਨੇ ਗੁਰੂ ਸਾਹਿਬ ਜੀ ਨੂੰ ਆਪਣੇ ਹੱਥਾਂ ਵਿੱਚ ਫੜ ਕੇ ਆਪਣੇ ਮੂੰਹ ਵਿੱਚ ਪਾ ਲਿਆ ਤੇ ਬਿਨਾਂ ਚਬਾਏ ਸਿੱਧਾ ਹੀ ਅੰਦਰ ਨਿਕਲ ਗਿਆ। ਜਦੋਂ ਗੁਰੂ ਨਾਨਕ ਦੇਵ ਜੀ ਉਸ ਰਾਖਸ਼ ਦੇ ਢਿੱਡ ਵਿੱਚ ਗਏ ਤਾਂ ਉਹਨਾਂ ਨੂੰ ਉੱਥੇ ਭਾਈ ਮਰਦਾਨਾ ਜੀ ਮਿਲੇ। ਗੁਰੂ ਨਾਨਕ ਦੇਵ ਜੀ ਨੇ ਬਚਨ ਕਰਕੇ ਹੌਸਲਾ ਦਿੱਤਾ ਤੇ ਆਪਣੇ ਸਰੀਰ ਨੂੰ ਵੀ ਵੱਡਾ ਕਰ ਲਿਆ। ਤਾਂ ਉਸ ਰਾਖਸ਼ ਦੇ ਢਿੱਡ ਵਿੱਚ ਤਕਲੀਫ ਹੋਣ ਲੱਗ ਪਈ। ਜਦੋਂ ਉਸ ਰਾਖਸ਼ ਨੂੰ ਤਕਲੀਫ ਹੋਈ ਤਾਂ ਉਸ ਨੇ ਆਪਣੇ ਸਰੀਰ ਨੂੰ ਹੋਰ ਵੱਡਾ ਕਰ ਲਿਆ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਵੀ ਆਪਣਾ ਸਰੀਰ ਹੋਰ ਫੈਲਾ ਲਿਆ। ਤਾਂ ਅਖੀਰ ਵਿੱਚ ਜਦੋਂ ਉਸ ਰਾਖਸ਼ ਦੀ ਪਾਰ ਨਾ ਪਈ, ਅਖੀਰ ਨੂੰ ਧਰਤੀ ਉੱਤੇ ਡਿੱਗ ਪਿਆ ਤੇ ਆਤਮਾ ਸਰੀਰ ਨਾਲੋਂ ਅਲੱਗ ਹੋ ਗਈ। ਜਦੋਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਨੂੰ ਨਾਲ ਲੈ ਕੇ ਬਾਹਰ ਨਿਕਲੇ ਤਾਂ ਉਸ ਰਾਖਸ਼ ਦੀ ਆਤਮਾ ਨੇ ਇੱਕ ਸੁੰਦਰ ਰੂਪ, ਮਨੁੱਖ ਦਾ ਰੂਪ ਧਾਰਨ ਕਰ ਲਿਆ ਤੇ ਗੁਰੂ ਸਾਹਿਬ ਜੀ ਦੇ ਸਾਹਮਣੇ ਖਲੋ ਕੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੀ ਤੇ ਕਹਿਣ ਲੱਗਾ, ਗੁਰੂ ਸਾਹਿਬ ਜੀ, ਜਦ ਮੈਂ ਜਨਕ ਦੇਹੀ ਵਿੱਚ ਰਾਜ ਕਰਦਾ ਸੀ ਤਾਂ ਤਾਂ ਉਸ ਵੇਲੇ ਮੇਰਾ ਮਨੁੱਖੀ ਸਰੀਰ ਸੀ ਤੇ ਮੈਂ ਰਸੋਈਏ ਦੇ ਰੂਪ ਵਿੱਚ ਉਸ ਕੋਲ ਨੌਕਰੀ ਕਰਦਾ ਸੀ। ਇੱਕ ਵਾਰੀ ਰਾਜੇ ਨੇ ਸੰਤਾਂ ਨੂੰ ਭੋਜਨ ਛਕਾਉਣ ਲਈ ਸੱਦਾ ਦਿੱਤਾ ਹੋਇਆ ਸੀ ਤੇ ਮੈਂ ਰਸੋਈ ਤਿਆਰ ਕੀਤੀ ਹੋਈ ਸੀ। ਉਸ ਵੇਲੇ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ ਤੇ ਮੈਂ ਲੁਕ ਕੇ ਸਭ ਤੋਂ ਪਹਿਲਾਂ ਭੋਜਨ ਛਕ ਲਿਆ। ਪਰ ਇਸ ਗੱਲ ਦਾ ਪਤਾ ਜਦੋਂ ਉਸ ਰਾਜੇ ਨੂੰ ਲੱਗਾ ਕਿ ਸੰਤਾਂ ਦਾ ਅਪਮਾਨ ਹੋਇਆ ਹੈ, ਸਾਰੀ ਰਸੋਈ ਜੂਠੀ ਹੋ ਚੁੱਕੀ ਹੈ, ਤੇ ਕ੍ਰੋਧ ਵਿੱਚ ਆ ਕੇ ਮੈਨੂੰ ਸ਼ਰਾਪ ਦੇ ਦਿੱਤਾ ਕਿ ਚੌਵੀ ਘੰਟਿਆਂ ਦੇ ਬਾਅਦ ਤੂੰ ਇੱਕ ਬਹੁਤ ਵੱਡਾ ਰਾਖਸ਼ ਬਣ ਜਾਵੇਂਗਾ। ਤਾਂ ਰਾਜੇ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜੇ ਤੋਂ ਪੁੱਛਿਆ ਕਿ ਪਾਤਸ਼ਾਹ ਜੀ, ਗਲਤੀ ਤਾਂ ਮੈਥੋਂ ਹੋਈ ਹੈ, ਪਰ ਤੁਸੀਂ ਮੈਨੂੰ ਇਹ ਦੱਸ ਦੇਵੋ ਕਿ ਮੇਰੀ ਗਤੀ ਕਦੋਂ ਹੋਵੇਗੀ? ਤਾਂ ਰਾਜੇ ਨੇ ਮੈਨੂੰ ਕਿਹਾ ਕਿ ਕਲਯੁਗ ਦੇ ਵਿੱਚ ਪਰਮੇਸ਼ਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਨ ਕਰਕੇ ਇਸ ਧਰਤੀ ਤੇ ਆਵਣਗੇ ਤੇ ਉਹਨਾਂ ਦੇ ਮਿਲਾਪ ਦੇ ਨਾਲ ਹੀ ਤੇਰੀ ਗਤੀ ਹੋ ਜਾਵੇਗੀ। ਤੇ ਅੱਜ ਮੇਰਾ ਤੁਹਾਡੇ ਨਾਲ ਮਿਲਾਪ ਹੋ ਗਿਆ ਤੇ ਮੈਨੂੰ ਗਤੀ ਮਿਲ ਗਈ ਹੈ। ਧੰਨ ਗੁਰੂ ਨਾਨਕ ਦੇਵ ਜੀ, ਮੈਂ ਤੁਹਾਡੇ ਦਰਸ਼ਨ ਕਰਕੇ ਨਦਰ ਨਿਹਾਲ ਹੋ ਗਿਆ ਹਾਂ। ਕਿਰਪਾ ਕਰਕੇ ਮੈਨੂੰ ਪਰਲੋਕ ਜਾਣ ਦੀ ਆਗਿਆ ਬਖਸ਼ੋ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਰਾਖਸ਼ ਨੂੰ ਪਰਲੋਕ ਜਾਣ ਦੀ ਆਗਿਆ ਬਖਸ਼ ਦਿੱਤੀ ਤੇ ਰਾਖਸ਼ ਗੁਰੂ ਸਾਹਿਬ ਜੀ ਨੂੰ ਪ੍ਰਣਾਮ ਕਰਕੇ ਉੱਥੋਂ ਚਲਾ ਗਿਆ। ਤੇ ਇੱਧਰ ਭਾਈ ਮਰਦਾਨੇ ਨੇ ਵੀ ਗੁਰੂ ਸਾਹਿਬ ਜੀ ਕੋਲੋਂ ਆਪਣੀ ਕੀਤੀ ਗਲਤੀ ਦੀ ਮੁਆਫੀ ਮੰਗੀ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।